ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਤੇਲ ਕੰਪਨੀਆਂ ਵੱਲੋਂ ਸਾਂਝੇ ਤੌਰ ਤੇ ਸਾਡੀ ਰਸੋਈ ਸਾਡੀ ਜਿੰਮੇਵਾਰੀ ਪ੍ਰੋਗਰਾਮ ਤਹਿਤ ਸਰਬ ਹਿਤਕਾਰੀ ਸਰਕਾਰੀ ਵਿੱਦਿਆ ਮੰਦਰ ਸਕੂਲ ਵਿਖੇ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਹ ਪ੍ਰੋਗਰਾਮ ਮੁਕਤਸਰ ਗੈਸ ਸੈਂਟਰ ਅਤੇ ਜ਼ਿਲ੍ਹੇ ਦੀਆਂ ਸਾਰੀਆਂ ਗੈਸ ਡਿਸਟ੍ਰੀਬਿਊਟਰਾਂ ਵੱਲੋਂ ਕਰਵਾਇਆ ਗਿਆ ਤੇ ਇਸ ਸਮੇਂ ਕੁਕਿੰਗ ਮੁਕਾਬਲੇ ਵੀ ਕਰਵਾਏ ਗਏ। ਜਾਣਕਾਰੀ ਦਿੰਦੇ ਹੋਏ ਮੁਕਤਸਰ ਗੈਸ ਸੈਂਟਰ ਦੇ ਵੱਲੋਂ ਵਿਜੇ ਕੁਮਾਰ ਸਚਦੇਵਾ ਨੇ ਦੱਸਿਆ ਕਿ ਇਸ ਪ੍ਰੋਗਰਾਮ ਦਾ ਮੁੱਖ ਮਕਸਦ ਘਰੇਲੂ ਗੈਸ ਦੀ ਸੁਰੱਖਿਆ ਲਈ ਪੰਜ ਮੂਲ ਮੰਤਰ ਬਾਰੇ ਘਰ ਘਰ ਜਾ ਕੇ ਕੰਪਨੀ ਦੇ ਵੱਲੋਂ ਦੱਸਿਆ ਗਿਆ ਤੇ ਚੈਕਿੰਗ ਵੀ ਕੀਤੀ ਗਈ ਹੈ। ਹੁਣ ਤੱਕ ਬਾਰਾਂ ਕਰੋੜ ਖਪਤਕਾਰਾਂ ਵਿੱਚੋਂ ਅੱਠ ਕਰੋੜ ਅ, ਖਪਤਕਾਰਾਂ ਦੇ ਘਰਾਂ ਦੀ ਸਮੇਂ ਤੇ ਜਾ ਕੇ ਚੈਕਿੰਗ ਕੀਤੀ। ਇਸ ਸਮੇਂ ਜ਼ਿਲ੍ਹੇ ਵਿੱਚੋਂ ਵੱਖ-ਵੱਖ ਗੈਸ ਡਿਸਟ੍ਰੀਬਿਊਟਰਾਂ ਨੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ ਅਤੇ ਡਿਸਟ੍ਰੀਬਿਊਟਰ ਪਵਨ ਕੁਮਾਰ ਨੇ ਦੱਸਿਆ ਕਿ ਗੈਸ ਸੁਰੱਖਿਆ ਦੇ ਪੰਜ ਮੂਲ ਮੰਤਰ ਹਨ। ਨੰਬਰ ਇੱਕ, ਸੁਰੱਖਿਆ ਪਾਈਪ ਨੂੰ ਸਮੇਂ ਸਿਰ ਬਦਲਿਆ ਜਾਵੇ ਤੇ ਸਿਲੰਡਰ ਨੂੰ ਚੁੱਲ੍ਹੇ ਤੋਂ ਨੀਵਾਂ ਰੱਖਿਆ ਜਾਵੇ ਅਤੇ ਲੋੜ ਤੋਂ ਬਿਨਾਂ ਰੈਗੂਲੇਟਰ ਨੂੰ ਬੰਦ ਕਰਕੇ ਰੱਖਿਆ ਜਾਵੇ। ਇਸ ਪ੍ਰੋਗਰਾਮ ਤਹਿਤ ਅਸੀਂ ਕੁਕਿੰਗ ਮੁਕਾਬਲੇ ਵੀ ਕਰਾ ਰਹੇ ਹਾਂ।
ਦੇਖੋ ਜੀ, ਜਿਹੜਾ ਅੱਜ ਦਾ ਸਮਾਗਮ ਹੈ, ਇਹ Ministry of Petroleum and Natural Gases, ਜਿਹੜੀ ਭਾਰਤ ਸ- ਸਰਕਾਰ ਦਾ ਮੰਤਰਾਲਾ ਹੈ, ਉਹਨਾਂ ਦੀਆਂ ਹਦਾਇਤਾਂ ਤੇ ਜਿਹੜੀਆਂ ਤਿੰਨੋਂ ਆਇਲ ਕੰਪਨੀਆਂ ਹੈ, ਅਹ ਭਾਰਤ Petroleum Corporation Limited, Indian Oil ਤੇ ਹਿੰਦੁਸਤਾਨ ਪੈਟਰੋਲੀਅਮ, ਉਹ ਜੁਆਇੰਟਲੀ ਮਿਲ ਕੇ ਇੱਕ ਅਭਿਆਨ ਚਲਾਇਆ ਸੀ ਪੰਜ ਮਾਰਚ ਦੋ ਹਜ਼ਾਰ ਚੌਵੀ ਨੂੰ, ਜਿਹਦਾ ਮਕਸਦ ਇਹ ਸੀ ਸਾਰੇ ਹਾਊਸ ਹੋਲਡਰ ਜਿਹੜੇ ਐਲਪੀਜੀ ਕਨੈਕਸ਼ਨ ਹੋਲਡਰਸ ਹੈ, ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਜਿਹੜੀ ਇੰਸਟਾਲੇਸ਼ਨ ਹੈ, ਚੁੱਲ੍ਹਾ ਵਗੈਰਾ, ਸਿਲੰਡਰ ਹੈ, ਰੈਗੂਲੇਟਰ ਹੈ, ਪਾਈਪ, ਖਾਸ ਤੌਰ ਤੇ ਸੁਰੱਖਿਆ ਪਾਈਪ ਜਿਹੜੀ ਵਿਸ਼ੇਸ਼ ਤੌਰ ਤੇ ਬਣਾਈ ਗਈ ਹੈ, ਉਹਨੂੰ ਚੈੱਕ ਕਰਨਾ ਮਕਸਦ ਸੀ ਵੀ ਕਿਤੇ ਕੋਈ ਲੀਕੇਜ ਜਾਂ ਪਾਈਪ ਤਾਂ ਨਹੀਂ ਖਰਾਬ। ਉਹਦੇ ਤਹਿਤ ਬਾਰਾਂ ਕਰੋੜ ਦੇ ਵਿੱਚੋਂ ਅੱਠ ਕਰੋੜ ਕਵਰ ਕੀਤੇ ਜਾ ਚੁੱਕੇ। ਚੈਕਿੰਗ, ਬਾਕੀ ਚੈਕਿੰਗਸ ਚੱਲ ਰਹੀਆਂ। ਉਹ ਫ੍ਰੀ ਆਫ ਕਾਸਟ ਕਰ ਰਹੇ ਹਾਂ ਅਸੀਂ, ਕੋਈ ਉਹਦਾ ਚਾਰਜ ਨਹੀਂ ਲੈ ਰਹੇ। ਸੁਰੱਖਿਆ ਪਾਈਪ ਵੀ ਹੈ ਜਿਹੜੀ, ਉਹ ਰਿਆਇਤੀ ਦਰ ਤੇ ਬਦਲੀ ਜਾ ਰਹੀ ਹੈ। ਵੈਸੇ ਇੱਕ ਸੌ ਨੱਬੇ ਰੁਪਏ ਦੀ ਹੈ, ਇੱਕ ਸੌ ਪੰਜਾਹ ਰੁਪਏ ਚ ਇਸ ਸਕੀਮ ਚੋਂ ਬਦਲੀ ਜਾ ਰਹੀ ਹੈ। ਤੋ ਬਾਕੀ ਮੇਨ ਮਕਸਦ ਇਹ ਹੈ ਵੀ ਹਮਾਰੀ ਰਸੋਈ ਹਮਾਰੀ ਜ਼ਿੰਮੇਵਾਰੀ, ਤੇ ਸਾਡੀ ਰਸੋਈ ਸਾਡੀ ਜੋ ਜ਼ਿੰਮੇਵਾਰੀ ਹੈ, ਇਹਦੇ ਤਹਿਤ ਇਹ ਸਾਰਾ ਪ੍ਰੋਗਰਾਮ ਚਲਾਇਆ ਜਾ ਰਿਹਾ। ਅੱਜ ਇਹ ਸਾਰੇ ਮੁਕ- ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਸਾਰੇ ਜ਼ਿ- ਜ਼ਿਲ੍ਹੇ ਦੇ ਡਿਸਟ੍ਰੀਬਿਊਟਰ ਇਕੱਠੇ ਹੋ ਕੇ, ਤਿੰਨੋਂ ਕੰਪਨੀਆਂ ਦੇ ਇਕੱਠੇ ਹੋ ਕੇ ਇਹ ਸਮਾਗਮ ਕੀਤਾ ਜਾ ਰਿਹਾ ਹੈ, ਜਿਹਦਾ ਮੇਨ ਮਕਸਦ ਸੇਫਟੀ ਦੀ ਅਵੇਅਰਨੈਸ ਲਾਉਣਾ ਹੈ। ਉਹਦੇ ਪੰਜ ਜਿਹੜੇ ਮੰਤਰ ਹੈ, ਉਹ ਦੱਸੇ ਜਾ ਰਹੇ ਆ ਵੀ ਕਿਵੇਂ ਤੁਸੀਂ ਚੁੱਲ੍ਹੇ ਨੂੰ ਯੂਜ਼ ਕਰਨਾ ਹੈ, ਜਦੋਂ ਨਹੀਂ ਜ਼ਰੂਰਤ ਉਹਨੂੰ ਆਫ ਕਰ ਦੇਣਾ ਹੈ, ਜਾਂ ਮੇਨ ਮੇਨ ਚੀਜ਼ਾਂ ਉਹ ਦੱਸਿਆ ਜਾ ਰਹੀਆਂ।
ਇਹ ਜੋ ਭਾਰਤ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਹਮਾਰੀ ਰਸੋਈ ਹਮਾਰੀ ਜ਼ਿੰਮੇਵਾਰੀ, ਉਸ ਦੇ ਤਹਿਤ ਜੋ ਮੁਕਤਸਰ ਗੈਸ ਸੈਂਟਰ ਹੈ, ਉਹਨਾਂ ਦੇ ਮਾਲਕ ਸ਼੍ਰੀ ਵੀ ਸਚਦੇਵਾ ਜੀ ਅਤੇ ਰਾਹੁਲ ਸਚਦੇਵਾ ਜੀ ਬਹੁਤ ਅੱਛੇ ਇਹਨਾਂ ਦੇ ਕੰਮ ਕਰ ਰਹੇ ਹੈ। ਘਰ ਘਰ ਜਾ ਕੇ ਅਵੇਅਰਨੈਸ ਦੇ ਰਹੇ ਹੈ, ਸਿਲੰਡਰ ਚੈੱਕ ਕਰ ਰਹੇ ਹੈ, ਪਾਈਪ ਚੈੱਕ ਕਰ ਰਹੇ ਹੈ ਔਰ ਅੱਜ ਇਹ ਸੈਮੀਨਾਰ ਲਗਾਇਆ ਜਾ ਰਿਹਾ ਹੈ ਲੋਕਾਂ ਨੂੰ ਅਵੇਅਰ ਕਰਨ ਵਾਸਤੇ। ਲਾਇਨਸ ਕਲੱਬ ਮੁਕਤਸਰ ਆਜ਼ਾਦ ਦੇ ਪ੍ਰਧਾਨ ਲਾਇਨ ਰਮਨਜੀਤ ਸਿੰਘ ਸੰਧੂ ਜੀ ਔਰ ਉਹਨਾਂ ਦੀ ਟੀਮ, ਪੂਰੀ ਟੀਮ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਦਾ ਸਹਿਯੋਗ ਕਰ ਰਹੀ ਹੈ।
ਸਰ, ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ, ਸਾਡੀ ਰਸੋਈ ਸਾਡੀ ਜ਼ਿੰਮੇਵਾਰੀ, ਇਹ Ministry of Petroleum and Natural Gas Bharat ਸਰਕਾਰ ਵੱਲੋਂ ਤਿੰਨੇ ਹੀ ਕੰਪਨੀਆਂ, ਭਾਰਤ ਪੈਟਰੋਲੀਅਮ ਕਾਰਪੋਰੇਸ਼ਨ ਲਿਮਟਿਡ, ਇੰਡੀਅਨ oil ਤੇ ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਲਿਮਟਿਡ, ਇਹਨਾਂ ਤਿੰਨੇ ਦੇ ਜਿੰਨੀ ਵੀ ਗੈਸ ਏਜੰਸੀਆਂ, ਉਹਨਾਂ ਦੇ ਵੱਲੋਂ ਆਪਣੇ ਜ਼ਿਲ੍ਹੇ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਇਹ ਮੁਕਤਸਰ ਦੇ ਵਿੱਚ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਥੇ ਕਰਵਾਇਆ ਜਾ ਰਿਹਾ। ਇਹਦੇ ਵਿੱਚ ਮੇਨ ਮਕਸਦ ਕੀ ਹੈ ਵੀ ਜਿਹੜੀ ਵੀ ਘਰ ਦੇ ਵਿੱਚ ਆਪਣੀ ਰਸੋਈ ਹੈ, ਜਿੱਥੇ ਆਪਾਂ ਆਪਣਾ ਖਾਣਾ ਬਣਾਉਂਦੇ ਹਾਂ ਜਾਂ ਕੋਈ ਕੋਈ ਵੀ ਚੀਜ਼ ਆਪਾਂ ਘਰੇ ਯੂਜ਼ ਕਰਦੇ ਹਾਂ ਬਣਾਉਣ ਵਾਲੀ, ਉਹਦੇ ਮੇਨ ਪਰਪਸ ਹੈ ਸੇਫਟੀ। ਉਹਦੇ ਮੇਨ ਮੁੱਦਾ ਕੀ ਹੈ ਵੀ ਜਦੋਂ ਵੀ ਆਪਾਂ ਕਿਚਨ ਦੇ ਵਿੱਚ ਕੰਮ ਕਰਨਾ ਹੈ, ਪੰਜ ਮੇਨ ਮੁੱਦੇ ਹੈ ਸੁਰੱਖਿਆ ਦੇ, ਪੰਜ ਪੁਆਇੰਟ ਯੂਜ਼ ਕਰਨੇ ਹੈ। ਉਹਦੇ ਵਿੱਚ ਕੀ ਹੈ? ਸਭ ਤੋਂ ਪਹਿਲਾ ਪੁਆਇੰਟ ਹੈ ਸੁਰੱਖਿਆ ਪਾਈਪ। ਹਰੇਕ ਘਰ ਦੇ ਵਿੱਚ ਐਲ ਪੀ ਜੀ ਸੁਰੱਖਿਆ ਪਾਈਪ ਲੱਗੀ ਹੋਣੀ ਚਾਹੀਦੀ ਹੈ, ਜਿਹਦੀ ਪੰਜ ਸਾਲ ਦੀ ਗਾਰੰਟੀ ਹੈ। ਦੂਜੀ ਗੱਲ ਕੀ ਹੈ? ਜਦੋਂ ਵੀ ਆਪਾਂ ਘਰੇ ਚੁੱਲ੍ਹਾ ਯੂਜ਼ ਕਰਨਾ, ਐਲ ਪੀ ਜੀ ਜਿਹੜਾ ਸਟੋਵ ਹੈ, ਉਹਨੂੰ ਸਿਲੰਡਰ ਤੋਂ ਉੱਪਰ ਰੱਖਣਾ। ਜਦੋਂ ਵੀ ਆਪਾਂ ਰਾਤ ਨੂੰ ਕੰਮ ਖਤਮ ਕਰਦੇ ਹਾਂ ਜਾਂ ਆਪਾਂ ਘਰੋਂ ਕਿਤੇ ਬਾਹਰ ਜਾਣਾ, ਤਾਂ ਜਿਹੜੀ ਹੈ ਜਿਹੜਾ ਰੈਗੂਲੇਟਰ ਹੁੰਦਾ ਉਹਦੀ ਨੋਬ ਬੰਦ ਕਰਕੇ ਜਾਣਾ, ਵੀ ਤਾਂ ਵੀ ਉਹਦੇ ਵਿੱਚ ਪਾਈਪ ਚੌਵੀ ਘੰਟੇ ਚੱਲਦੀ ਨਾ ਰਹੇ। ਹੁਣ ਬੰਦ ਕਰਾਂਗੇ ਤਾਂ ਉਹ ਆਪਣੀ ਸੇਫਟੀ ਦਾ ਹੈ। ਦੂਜੀ ਗੱਲ ਕੀ ਹੈ? ਕਿਚਨ ਦੇ ਵਿੱਚ ਜਿਹੜੇ ਦੂਜੇ ਕੋਈ ਛੋਟੇ ਮੰਦਰ ਬਣਾ ਲੈਂਦਾ ਜਿਹਦੇ ਚੌਵੀ ਘੰਟੇ ਦੀਵਾ ਜਗਦਾ ਰਹਿੰਦਾ, ਜਾਂ ਜਿਹੜੀਆਂ ਫਰਿੱਜ ਹੈ ਉਹ ਕਿਚਨ ਦੇ ਵਿੱਚ ਲੱਗੀ ਕੋਈ ਰੱਖਦੇ ਹੈ, ਠੀਕ ਹੈ। ਉਹ ਕੀ ਕਾਰਨ ਹੁੰਦਾ ਹੈ? ਫਰਿੱਜ ਹੈ, ਫਰਿੱਜ ਆਟੋਮੈਟਿਕ ਔਨ ਆਫ ਹੁੰਦਾ, ਉਹ ਕਿਚਨ ਦੇ ਵਿੱਚ ਨਹੀਂ ਰੱਖਣਾ ਹੁੰਦਾ, ਠੀਕ ਹੈ ਜੀ। ਜਿਹੜੇ ਮੰਦਰ ਹੁੰਦਾ, ਮੰਦਰ ਆਪਣੇ ਹੋਰ ਕਿਸੇ ਵੀ ਜਗ੍ਹਾ 'ਚ ਰੱਖ ਸਕਦੇ ਆ, ਕਿਚਨ ਦੇ ਵਿੱਚ ਨਾ ਬਣਾਇਆ ਜਾਏ ਜਿੱਥੇ ਚੌਵੀ ਘੰਟੇ ਅਗਰਬੱਤੀਆਂ ਦੀਵਾ ਜਗਦਾ। ਰੱਬ ਨਾ ਕਰੇ ਕਿਸੇ ਕਰੇ ਅਗਰ ਮਤਲਬ ਕੰਪਨੀ ਦੀ ਸੁਰੱਖਿਆ ਪਾਈਪ ਨਹੀਂ ਲੱਗੀ, ਗੈਸ ਅਗਰ ਲੀਕ ਹੋ ਜਾਂਦੀ ਹੈ, ਅੱਜ ਅਸੀਂ ਉਹਦੇ ਰਿਗਾਰਡਿੰਗ ਜਾਂ ਪੰਪਲੇਟ ਅਸੀਂ ਇਸ਼ੂ ਕਰਨ ਲੱਗੇ ਹਾਂ, ਜਾਰੀ ਕਰਨ ਲੱਗੇ ਹਾਂ। ਇਹਦੇ ਵਿੱਚ ਡੂਜ਼ ਐਂਡ ਡੋਂਟਸ ਲਿਖਿਆ ਹੋਇਆ ਹੈ ਵੀ ਕੀ ਚੀਜ਼ਾਂ ਆਪਾਂ ਰਸੋਈ ਦੇ ਵਿੱਚ ਕੰਮ ਕਰਨ ਵੇਲੇ ਕਰਨੀ ਹੈ ਤੇ ਕੀ ਨਹੀਂ ਕਰਨੀ ਹੈ। ਇਹਦੇ ਉੱਪਰ ਸਾਫ਼-ਸਾਫ਼ ਲਿਖਿਆ ਹੋਇਆ ਹੈ।
ਅਗਰ ਅਗਰ ਖੁਦਾ ਨਾ ਖਾਸਤਾ ਕੋਈ ਦੁਰਘਟਨਾ ਹੋ ਜਾਂਦੀ ਆ ਜਾਂ ਪਾਈਪ ਦੇ ਕਾਰਨ ਅੱਗ ਲੱਗ ਜਾਂਦੀ, ਪਹਿਲੀ ਜਿਹੜੀ ਸਾਵਧਾਨੀ ਕੀ ਵਰਤੀ ਜਾਵੇ ਉਸ ਟਾਈਮ ਜਿਹੜਾ?
ਸਭ ਤੋਂ ਪਹਿਲਾਂ ਘਬਰਾਉਣਾ ਨਹੀਂ ਜੀ। ਆਪਣੇ ਰਸੋਈ ਦੇ ਜਿੰਨੇ ਵੀ ਖਿੜਕੀ ਦਰਵਾਜ਼ੇ ਖੋਲ੍ਹ ਦੇਣੇ ਆ, ਕੋਈ ਵੀ ਬਟਨ ਨੂੰ ਔਨ ਆਫ ਨਹੀਂ ਕਰਨਾ, ਠੀਕ ਹੈ ਜੀ। ਫਰਿੱਜ ਪਹਿਲਾਂ ਹੀ ਕਿਹਾ ਵੀ ਅੰਦਰ ਨਹੀਂ ਹੋਣਾ ਚਾਹੀਦਾ। ਤਾਂ ਸਭ ਤੋਂ ਨਾਲ ਦੀ ਨਾਲ ਇਹਦੇ ਨੰਬਰ ਲਿਖਿਆ ਹੋਇਆ ਜੀ ਉੱਨੀ ਸੌ ਛੇ। ਇਹ ਤਿੰਨੇ ਕੰਪਨੀਆਂ ਨੇ ਨੰਬਰ ਜਾਰੀ ਕੀਤਾ ਹੈ। ਜਦੋਂ ਵੀ ਕੋਈ ਲੀਕੇਜ ਹੁੰਦੀ ਹੈ, ਆ ਉੱਨੀ ਸੌ ਛੇ ਤੇ ਨਾਲ ਦੀ ਨਾਲ ਮਿਸ ਕਾਲ ਕਰ ਦਿਓ। ਵਿਦਇਨ ਟਾਈਮਸ ਤੁਹਾਡੇ ਕੋਲ ਹਰੇਕ ਜਿਹੜਾ ਵੀ ਡਿਸਟ੍ਰੀਬਿਊਟਰ ਹੈ, ਉਹਨਾਂ ਦਾ ਮਕੈਨਿਕ ਆਏਗਾ ਤੇ ਉਹਨੂੰ ਠੀਕ ਕਰਕੇ ਜਾਏਗਾ।
ਮੁੱਢਲੀ ਸਟੇਜ ਕੀ ਕੀਤਾ ਜਾਵੇ ਜਦੋਂ ਜਦੋਂ ਅੱਗ ਲੱਗ ਜਾਂਦੀ?
ਉਹ ਸਭ ਤੋਂ ਪਹਿਲਾਂ ਜੀ ਇਹ ਕਰਨਾ ਹੈ, ਜਿਹੜਾ ਉਹਦਾ ਰੈਗੂਲੇਟਰ ਹੈ ਉਹਦੀ ਨੋਬ ਬੰਦ ਕਰਨੀ ਹੈ ਬਸ। ਨੋਬ ਬੰਦ ਕਰਨ ਤੋਂ ਬਾਅਦ ਅਗਰ ਹੋ ਸਕਦਾ ਹੈ ਤਾਂ ਉਹਦੀ ਮਤਲਬ ਪੱਟ ਕੇ ਉਹਨੂੰ ਸਿਲੰਡਰ ਨੂੰ ਬਾਹਰ ਖੁੱਲੀ ਜਗ੍ਹਾ 'ਚ ਜਾ ਕੇ ਰੱਖ ਦਿਓ।